ਗੱਲ ਇਹ ਆ ਕਿ ਜਿਹੜੇ ਕਿਸਾਨ ਨੇ ਬਾਰਡਰਾਂ ਤੇ ਵੀ ਬੈਠੇ, ਦਿੱਲੀ ਜਾਣ ਨਹੀਂ ਦਿੱਤਾ, ਹੁਣ ਅੱਜ ਵੀ ਸੜਕਾਂ ਤੇ ਬੈਠੇ ਆ। ਹਾਂ, ਉਹਨਾਂ ਦੀ ਗੱਲਬਾਤ ਸੁਣਨਾ ਜ਼ਰੂਰੀ ਹੈ, ਸਾਡਾ ਫਰਜ਼ ਬਣਦਾ। ਬਿਲਕੁਲ ਠੀਕ ਹੈ ਜੀ।
ਮੁਰਦਾਬਾਦ, ਮੁਰਦਾਬਾਦ। ਬੀਜੇਪੀ ਹਰਾਓ, ਹਰਾਓ ਬੀਜੇਪੀ, ਦੇਸ਼ ਬਚਾਓ, ਬੀਜੇਪੀ ਹਰਾਓ, ਦੇਸ਼ ਬਚਾਓ, ਬੀਜੇਪੀ ਹਰਾਓ, ਦੇਸ਼ ਬਚਾਓ। ਸਾਰੀ ਸੜਕ ਜਾਮ ਕਰ ਦੋ ਯਾਰ ਅੱਜ, ਕੋਈ ਸੁੱਕਾ ਜਾਵੇ ਹੀ ਨਾ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੂਰੀਆਂ ਕਰੋ, ਪੂਰੀਆਂ ਕਰੋ। ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਓ। ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਓ।
ਸਜ਼ਾਵਾਂ ਦਿਓ, ਸਜ਼ਾਵਾਂ ਦਿਓ।
ਭਾਜਪਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਾਜਪਾ ਦਾ ਸਾਥ ਦੇਣ ਵਾਲੀ ਪੰਜਾਬ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਗ੍ਰਿਫਤਾਰ ਕੀਤੇ ਕਿਸਾਨ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਗ੍ਰਿਫਤਾਰ ਕੀਤੇ ਕਿਸਾਨ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਭਾਜਪਾ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਕਿਸਾਨਾਂ ਮਾਫ ਕਰੋ।
ਮਾਫ ਕਰੋ। ਭਾਜਪਾ ਨੂੰ ਸਬਕ ਸਿਖਾਓ।
ਬੀਜੇਪੀ ਸਰਕਾਰ ਨੂੰ ਸਬਕ ਸਿਖਾਓ।
ਜ਼ਿਲ੍ਹਾ ਪ੍ਰਧਾਨ ਹੈ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ। ਅੱਜ ਵੇਖੋ ਜੀ, ਅਸੀਂ ਇੱਥੇ ਭਾਜਪਾ ਦਾ ਜਿਹੜਾ ਉਮੀਦਵਾਰ ਆ ਉਹ ਇੱਥੇ ਕਲਾਨੌਰ ਪੈਲਸ 'ਚ ਆਇਆ ਸੀ। ਅਸੀਂ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ, ਹਾਂ
ਇੱਕ ਬੰਦਾ ਤਾਂ ਗ੍ਰਿਫਤਾਰ ਕਰ ਕੇ ਥਾਣੇ ਲੈ ਗਏ ਨੇ, ਪਹਿਲਾਂ ਉਹਨਾਂ ਨੂੰ ਛੱਡਿਆ ਜਾਏ ਪ੍ਰਸ਼ਾਸਨ ਦੇ ਨੂੰ, ਪਹਿਲਾਂ ਇਹ ਗੱਲ ਕਰੋ।
ਆ ਜੀ ਹੁਣੇ ਹੁਣੇ ਤੁਹਾਡੇ ਸਾਹਮਣੇ ਪਤਾ ਲੱਗਾ ਕਿ ਇਸ ਰੋਸ ਦੇ ਵਿੱਚੋਂ ਪੁਲਿਸ ਜਿਹੜੀ ਆ ਇੱਕ ਕਿਸਾਨ ਵਰਕਰ ਨੂੰ ਜਾਂ ਆਗੂ ਨੂੰ ਚੁੱਕ ਕੇ ਲੈ ਗਈ ਆ।
ਇੱਕ ਬੰਦਾ ਥਾਣੇ ਵਿੱਚ ਲੈ ਗਏ ਨੇ।
ਸਾਡੀ ਪ੍ਰਸ਼ਾਸਨ ਨੂੰ, ਪੁਲਿਸ ਨੂੰ ਇਹ ਜ਼ੋਰਦਾਰ ਅਪੀਲ ਵੀ ਆ ਤੇ ਸਾਡੀ ਚੇਤਾਵਨੀ ਵੀ ਆ ਕਿ ਉਹਨੂੰ ਜਲਦੀ ਤੋਂ ਜਲਦੀ ਰਿਹਾ ਕਰੋ, ਨਹੀਂ ਤੇ ਇਹ ਬੱਬੂ ਵਾਲਾ ਕੰਮ ਜਿਹੜਾ ਉਹ ਪਾਸੇ ਰਹਿ ਜਾਣਾ, ਕਿਸਾਨਾਂ ਦਾ ਤੇ ਪੁਲਿਸ ਦਾ ਪੰਗਾ ਹੋਰ ਪੈ ਜਾਣਾ। ਦੂਜੀ ਗੱਲ ਵੇਖੋ ਜੀ, ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਅਸੀਂ ਜੋ ਦਿੱਲੀ ਰਹਿ ਕੇ 13 ਮਹੀਨੇ ਅੰਦੋਲਨ ਕੀਤਾ ਸੀ, ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ, ਕਿਸਾਨਾਂ ਨੂੰ ਨਿਹੱਥਿਆਂ ਦੇ ਉੱਤੇ ਗੱਡੀ ਚਾੜ੍ਹ ਕੇ ਭਾਜਪਾ ਦੇ ਮੰਤਰੀ ਦੇ ਮੁੰਡੇ ਨੇ ਦਰੜ ਦਿੱਤਾ। ਉਹ ਸਰਕਾਰ ਨਾਲ ਸਾਰੀਆਂ ਗੱਲਾਂ ਸਾਡੀਆਂ ਮੰਨੀਆਂ ਹੋਈਆਂ ਸੀ ਜਦੋਂ ਅਸੀਂ ਉੱਥੇ ਮੋਰਚਾ ਮੁਲਤਵੀ ਕਰਕੇ ਆਏ ਹਾਂ। ਪਰ 2-2.5 ਸਾਲ ਬੀਤਣ ਤੋਂ ਬਾਅਦ ਵੀ ਸਰਕਾਰ ਨੇ ਉਹ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ। ਅਸੀਂ ਸਮਝਦੇ ਹਾਂ ਵੀ ਇਹ ਕਿਸਾਨਾਂ ਦਾ ਜਮਹੂਰੀ ਹੱਕ ਆ, ਲੋਕਾਂ ਦਾ ਜਮਹੂਰੀ ਹੱਕ ਆ ਵੀ ਜਿਹੜੇ ਸਰਕਾਰ ਸੱਤਾ 'ਚ ਹੁੰਦੀ ਆ, ਜਦੋਂ ਚੋਣਾਂ ਆਉਂਦੀਆਂ ਨੇ ਉਹਨਾਂ ਦੇ ਉਮੀਦਵਾਰਾਂ ਨੂੰ ਉਹ ਆਪਣੇ ਸਵਾਲ ਕਰਨ। ਅਸੀਂ ਉਹ ਸਵਾਲ ਕਰਨ ਇੱਥੇ ਆਏ ਸੀ, ਪਰ ਮੈਨੂੰ ਨਹੀਂ ਸਮਝ ਲੱਗਦੀ ਵੀ ਕਾਹਦਾ ਕਹਿੰਦੇ ਲੋਕਤੰਤਰ ਆ ਜਾਂ ਇਹ ਕਾਹਦੀ ਜਮਹੂਰੀਅਤ ਆ ਵੀ ਅੱਜ ਕਿਸਾਨ ਮਜ਼ਦੂਰ ਇੱਥੇ ਸਵਾਲ ਕਰਨ ਆਏ ਆ, ਮਈ ਦੋਇਸ ਆ, ਪਰ ਪੰਜਾਬ ਦੀ ਪੁਲਿਸ ਅੱਗੇ ਹੋ ਕੇ ਲੱਠਮਾਰ ਬਣ ਕੇ ਖਲੋ ਗਈ ਆ ਕਿਸਾਨਾਂ ਦੇ। ਸਗੋਂ ਇਹਦੇ ਉਲਟ ਵੀ ਕਿਸਾਨਾਂ ਤੇ ਇੱਕ ਝੂਠਾ ਕਿਸਾਨਾਂ ਨੂੰ ਇੱਥੋਂ ਚੁੱਕ ਕੇ ਲੈ ਗਏ ਆ, ਗ੍ਰਿਫਤਾਰ ਕਰ ਲਿਆ ਆ। ਇਹ ਵੇਖੋ ਕੀ ਤੁਸੀਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਸਾਰੀ ਜਨਤਾ ਨੂੰ ਕਿ ਕੋਈ ਜਮਹੂਰੀਅਤ ਹੈਗੀ ਆ।
ਕੁਝ ਕਿਸਾਨ ਆ ਕੇ ਸਾਡੇ ਨਾਲ ਗੱਲਬਾਤ ਕਰ ਲੈਣੀ, ਗੱਲਬਾਤ ਕਰਨ ਨੂੰ ਤਿਆਰ ਹੈ।
ਵੇਖੋ ਜੀ, ਅਸੀਂ ਬੜੇ ਸ਼ਾਂਤਮਈ ਨਾਲ ਪੁਲਿਸ ਪ੍ਰਸ਼ਾਸਨ ਨਾਲ ਸਾਡੀ ਇਹ ਗੱਲ ਸਹਿਮਤੀ ਬਣ ਗਈ ਸੀ ਵੀ ਅਸੀਂ ਜਿੰਨੀਆਂ ਜਥੇਬੰਦੀਆਂ ਆਈਆਂ ਇੱਥੇ 6 ਕਿ 7 ਜਥੇਬੰਦੀਆਂ ਆਈਆਂ ਨੇ, ਵੀ ਉਹਨਾਂ ਦਾ ਇੱਕ ਇੱਕ ਨੁਮਾਇੰਦਾ ਜਾ ਕੇ ਬੜੇ ਸ਼ਾਂਤਮਈ ਢੰਗ ਨਾਲ ਆਪਾਂ ਤਾਂ ਸਵਾਲ ਵੀ ਵੰਡ ਲਏ ਵੀ ਕਿਹੜਾ ਆਗੂ ਕਿਹੜਾ ਸਵਾਲ ਕਰੇਗਾ, ਕਿਹੜਾ ਆਗੂ ਕਿਹੜਾ ਸਵਾਲ ਕਰੇਗਾ। ਆਪਾਂ ਤਾਂ ਸਵਾਲ ਕਰਨੇ ਸੀ, ਹੋਰ ਤੇ ਆਪਾਂ ਉਹਨਾਂ ਨੂੰ ਕੁਝ ਕਹਿਣਾ ਨਹੀਂ ਸੀਗਾ, ਆਪਾਂ ਤਾਂ ਆਪਣਾ ਰੋਸ ਦਰਜ ਕਰਨ ਆਏ ਸੀ।
ਪਰ ਉੱਥੇ ਡੱਕਿਆ ਕਿਉਂ ਗਿਆ ਤੁਹਾਨੂੰ?
ਇਹ ਤਾਂ ਹੁਣ ਪੁਲਿਸ ਨੂੰ ਪਤਾ ਜੀ, ਪ੍ਰਸ਼ਾਸਨ ਨੂੰ ਪਤਾ ਵੀ ਕਿਉਂ ਡੱਕ ਲਿਆ। ਇਹ ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ। ਪ੍ਰਸ਼ਾਸਨ ਨੇ ਸਹਿਮਤੀ ਕੀਤੀ ਆ ਵੀ ਤੁਹਾਨੂੰ ਅਸੀਂ ਬਿਠਾ ਕੇ ਇੱਥੇ ਜਿੱਥੇ ਤੁਸੀਂ ਖਲੋਤੇ ਹੋ ਉੱਥੇ ਸਵਾਲ ਕਰ ਲਾਂਗੇ।
ਇਹ ਪ੍ਰਸ਼ਾਸਨ ਜਿਹੜਾ ਅੰਦਰ ਨਹੀਂ ਜਾਣ ਦਿੰਦਿਆ।
ਹਾਂਜੀ, ਪ੍ਰਸ਼ਾਸਨ ਵੇਖੋ ਅਸੀਂ ਵੀ ਅੰਦਰ ਜਾ ਕੇ ਕੀ ਕਰ ਲਾਂਗੇ ਪਰਦੇ 'ਚ, ਬਾਹਰ ਆਣ ਕੇ ਇੱਥੇ ਲੋਕਾਂ ਦੇ ਨੁਮਾਇੰਦੇ ਨੇ, ਉਹ ਲੋਕ ਸਾਰੇ ਗੁਰਦਾਸਪੁਰ ਜ਼ਿਲ੍ਹੇ ਦੇ ਨੁਮਾਇੰਦੇ ਬਣ ਰਹੇ ਆ, ਤੇ ਫਿਰ ਲੋਕਾਂ 'ਚ ਨਹੀਂ ਆਉਣਾ ਤੇ ਜਾਣਾ ਕਿੱਥੇ ਵੀ ਉਹਨਾਂ ਨੇ।
ਅੱਛਾ, ਬਾਹਰ ਆ ਕੇ ਮਿਲ ਤੁਹਾਨੂੰ। ਆਹ ਥੋੜਾ ਪੁਲਿਸ ਨਾਲ ਗੱਲਬਾਤ ਕਰੀਏ ਇਹਦਾ ਕਰ ਲੈਂਦੇ ਗੱਲ। ਆ ਜਰਾ ਪਿੱਛੇ ਆ। ਸਰ ਜੀ, ਜਦੋਂ ਤੁਸੀਂ ਕਿਸਾਨਾਂ ਨੂੰ ਕਿਹਾ ਵੀ ਆਪਾਂ ਤੁਹਾਨੂੰ ਇੱਕ ਮਿੰਟ, ਇੱਕ ਮਿੰਟ, ਤੁਹਾਨੂੰ ਅਸੀਂ ਮਿਲਾਉਂਦੇ ਆ, ਤੇ ਫਿਰ ਇਹਨਾਂ ਨੂੰ ਕਿਉਂ ਨਹੀਂ ਮਿਲਣ ਦਿੱਤਾ ਜਾਂਦਾ?
ਅਸੀਂ ਜੀ ਇਦਾਂ ਸੀ, ਇਹ ਕਿਸਾਨ ਆਪਣੇ 7 ਮੈਂਬਰ ਜਾਂ 5 ਮੈਂਬਰ ਉੱਪਰ ਜਾ ਕੇ ਚੁਣ ਰਹੇ ਸੀ, ਉਹਨੇ ਟਾਈਮ 'ਚੋਂ ਕ੍ਰੋਸ ਕਰ ਗਏ।
ਠੀਕ ਹੈ ਜੀ। ਜੀ
ਅਸੀਂ ਇਹਨਾਂ ਨੂੰ ਵਾਅਦਾ ਕੀਤਾ ਵੀ ਦੋਵਾਂ ਧਿਰਾਂ ਦੀ ਸਹਿਮਤੀ ਨਾਲ ਅਸੀਂ ਮੁਲਾਕਾਤ ਕਰਾਵਾਂਗੇ।
ਜੀ।
ਅਸੀਂ ਉਦੋਂ ਬਾਅਦ ਕੈਂਡੀਡੇਟ ਸਾਹਿਬ ਨੂੰ ਪੁੱਛਿਆ ਵੀ ਸਰ, ਉਹ ਤੁਹਾਨੂੰ ਮਿਲਣਾ ਚਾਹੁੰਦੇ? ਕਹਿੰਦੇ ਮੈਂ 7 ਜਾਂ 8 ਮੈਂਬਰਾਂ ਨੂੰ ਮਿਲਣਾ ਵਾਂਗਾ।
ਮੈਂ ਸਪੀਚ ਕਰਕੇ ਆਈ ਨਾ, ਮੈਂ ਬਾਹਰ ਮਿਲ ਲਾਂਗਾ, ਪਰ ਇਹਨਾਂ ਨੂੰ ਕਿਉਂਕਿ ਲਾਅ ਮੁਤਾਬਕ ਇਹ ਆ ਵੀ ਇਹ ਜਿੱਥੇ ਉਹਨਾਂ ਦਾ ਫੰਕਸ਼ਨ ਹੋ ਰਿਹਾ ਉੱਥੋਂ 200 ਗਜ ਦੂਰ ਬੈਠਣਗੇ, ਇਹਨਾਂ ਨੂੰ ਬੈਠਣਾ ਚਾਹੀਦਾ ਜੀ। ਇਹ ਕਹਿੰਦੇ ਵੀ ਸਾਡੇ ਬੰਦੇ ਕੰਟਰੋਲ ਤੇ ਆ। ਜਦੋਂ ਅਸੀਂ ਇਹਨਾਂ ਨੂੰ ਕਿਹਾ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ ਆ ਬਾਜਵੇ ਦੇ ਸਾਹਮਣੇ, ਤੇ ਇਹਨਾਂ ਦੇ ਬੰਦੇ ਇਹਨਾਂ ਕੋਈ ਨਹੀਂ ਸਾਂਭ ਹੋਏ ਤੇ ਉਹ ਬੰਦੇ ਆਣ ਕੇ ਇੱਥੇ ਸੜਕ ਤੇ ਬਹਿ ਗਏ, ਜਿਹੜਾ ਕਿ ਨਹੀਂ ਕਾਨੂੰਨ ਮੁਤਾਬਕ ਸਹੀ ਨਹੀਂ ਆ।
ਕਿਉਂ ਸਰ ਜੀ, ਤੁਹਾਡੇ ਤੇ ਆਪਣੀ ਜਥੇਬੰਦੀਆਂ ਨੇ ਤੁਹਾਡੀਆਂ, ਤੁਹਾਡਾ ਵੀ ਫਰਜ਼ ਹੈ ਜਦੋਂ ਉਹਨਾਂ ਨੇ ਤੁਹਾਨੂੰ ਇਹ ਗੱਲ ਕਹੀ ਆ।
ਸਾਡਾ ਕਾਨੂੰਨ ਕਹਿੰਦਾ ਜੀ ਜਦੋਂ ਕੋਈ ਵੀ ਨਹੀਂ ਮੰਨੇਗਾ ਉਦੋਂ ਬਾਅਦ ਸਾਡਾ ਕਾਨੂੰਨ ਕਹਿੰਦਾ ਅਸੀਂ ਕਾਨੂੰਨ ਵੀ ਲਾਗੂ ਕਰਨਾ, ਬੇਸ਼ੱਕ ਇਹ ਸਾਡੇ ਆਪਣੇ ਨੇ, ਪਰ ਅਸੀਂ ਇਹਨਾਂ ਦੀ ਰਾਖੀ ਲਈ ਨੌਕਰੀਆਂ ਕਰ ਰਹੇ ਹਾਂ।
ਸਰ ਜੀ ਇੱਕ ਮਿੰਟ,
ਪਰ ਜਿੱਥੇ ਸਾਨੂੰ ਕਾਨੂੰਨ ਲਾਗੂ ਕਰਨਾ ਪੈਣਾ, ਮੰਨ ਲਓ ਇੱਕ ਬੰਦਾ ਹਾਈਪਰ ਹੋ ਰਿਹਾ ਜਾਂ ਉਹ ਸੜਕ ਤੇ ਬੈਠ ਰਿਹਾ, ਉਹਨੂੰ ਪਰੇ ਕਰਨਾ ਤਾਂ ਸਾਡੀ ਡਿਊਟੀ ਆ ਨਾ ਜੀ।
ਸਰ ਜੀ ਇੱਕ ਮਿੰਟ, ਹਾਂਜੀ
ਇਹ ਆ ਜੀ ਸਾਡੀ ਇਹਨਾਂ ਦੇ ਨਾਲ, ਪ੍ਰਸ਼ਾਸਨ ਨਾਲ,
ਬੇਨਤੀ ਇਹ ਆ,
ਜੀ
ਐਸਪੀ ਸਾਹਿਬ ਆ, ਡੀਐਸਪੀ ਸਾਰੇ ਨਾਲ ਉਸ ਗੱਲ ਹੋਈ ਆਂਦੇ ਵੀ ਜਿੰਨਾ ਇਹਨਾਂ ਦੀ ਹੈਗੀ ਆ ਵੀ ਇੰਨੇ ਇੰਨੇ ਮੀਟਰ ਬਾਹਰ ਉਸੇ ਤੁਸੀਂ ਖੜੇ ਹੋ ਤੇ ਮੁਲਾਕਾਤ ਕਰਾਉਣੀ, ਇਧਰੋਂ ਉਹਨਾਂ ਨੇ ਆਉਣਾ।
ਜੀ, ਠੀਕ ਆ,
ਅਸੀਂ ਸਾਈਡ ਤੇ ਬੈਠੇ ਆ, ਸਾਈਡ ਤੇ ਵੀ ਸਾਡੇ ਨਾਲ ਉਹ ਗੱਲਬਾਤ ਕਰ ਰਹੇ ਆ ਕੋਈ ਵੀ ਇੱਥੇ ਤੁਹਾਡਾ ਹੀ ਮੁਲਾਕਾਤ ਕਰਕੇ ਤੁਸੀਂ ਇਸ ਸਾਈਡ ਤੇ ਹੋ ਸੱਤ ਬੰਦੇ, ਅਸੀਂ ਸੱਤ ਬੰਦੇ ਸਾਈਡ ਤੇ ਆ, ਇਹਨਾਂ ਨੂੰ ਉਹ ਗੱਡੀਆਂ ਲਗਾ ਕੇ ਸਾਨੂੰ ਨਹੀਂ ਪਤਾ ਲੱਗਾ।
ਠੀਕ ਹੈ ਜੀ। ਕਿਉਂ ਸਰ ਜੀ ਠੀਕ ਕਹਿੰਦੇ ਗਲਤ ਗੱਲ ਨਹੀਂ
ਬਿਲਕੁਲ ਇਸ ਤਰ੍ਹਾਂ ਹੋਇਆ, ਬਿਲਕੁਲ ਇਸ ਤਰ੍ਹਾਂ ਹੋਇਆ।
ਬਿਲਕੁਲ ਇਦਾਂ ਨਹੀਂ ਹੋਇਆ ਜੀ।
ਜੇ ਆਪਾਂ।
ਇਹ ਹੁਣ।